ਜੋ ਡੀਆਈਜੀ ਸਾਹਿਬ ਜਿਹੜੇ ਫਿਰੋਜ਼ਪੁਰ ਰੇਂਜ ਹੈ, ਉਹਨਾਂ ਦੇ ਹੁਕਮ ਨਾਲ ਤੇ ਐਸਐਸਪੀ ਫਾਜ਼ਿਲਕਾ ਜਿਹੜੇ ਸਾਡੇ ਹੈਗੇ, ਉਹਨਾਂ ਦੀ ਰਹਿਨੁਮਾਈ ਦੇ ਹੇਠ ਅੱਜ ਰੈੱਡ ਅਲਰਟ ਲੱਗਿਆ ਹੋਇਆ, ਜਿਹੜਾ ਉਸ ਰੈੱਡ ਅਲਰਟ ਦੇ ਵਿੱਚ ਜਿੰਨੇ ਅਫਸਰਾਂ ਨੂੰ ਜਿਹੜੇ ਜਿਹੜੇ ਪੁਆਇੰਟਸ ਪਹਿਲਾਂ ਆਲਰੇਡੀ ਮਿਲੇ ਹੁੰਦੇ ਆ, ਉਹ ਫਿਰ ਰੈੱਡ ਅਲਰਟ ਦੇ ਨਾਲ ਚੱਲਦੇ ਸਾਰ ਹੀ ਹੁਕਮ ਆਉਣ ਦੇ ਨਾਲ ਸਾਰਾ ਸ਼ਹਿਰ ਜਿਹੜਾ ਸੀਲ, not only city, ਮਤਲਬ ਜਿਹੜੇ ਇਸ ਰੇਂਜ ਦੇ ਤਿੰਨੇ ਡਿਸਟ੍ਰਿਕਟਸ ਜਿਹੜੇ ਉਹ ਸੀਲ ਕਰ ਲਏ ਜਾਂਦੇ। Then ਉੱਥੇ ਫਿਰ ਪ੍ਰੋਪਰ checking ਜਿਹੜੀ ਆ, ਸਿਟੀ ਸੀਲਿੰਗ ਹੋ ਜਾਂਦੀ ਇੱਕ ਕਿਸਮ ਦੀ। ਇਸ ਲਈ ਇਹ ਪ੍ਰੋਪਰ checking ਜਿਹੜੀ ਹੈ ਕੀਤੀ ਜਾਂਦੀ। ਸਾਡੇ ਸ਼ਹਿਰ 'ਚ ਦਸ ਤੋਂ ਬਾਰਾਂ ਨਾਕੇ ਤਾਂ ਜੀਓਜ਼ ਦੇ ਆ, ਉਸ ਤੋਂ ਇਲਾਵਾ ਸਾਰੇ ਐਸਐਚਓਜ਼, ਮਤਲਬ ਹਰ ਐਸਐਚਓ ਜੀਓ ਨੂੰ ਜਿਹੜਾ ਨਾਕੇ ਜਿਹੜੇ ਸਿਟੀ ਸੀਲਿੰਗ ਦੇ ਵੰਡੇ ਹੁੰਦੇ ਆ ਤੇ ਉਹ ਆਪੋ ਆਪਣੇ ਪੁਆਇੰਟਾਂ ਤੇ ਆਲਰੇਡੀ ਉਹਨਾਂ ਨੂੰ ਪਤਾ ਹੁੰਦਾ ਵੀ ਸਾਡਾ ਕਿਹੜਾ ਅਲਰਟ ਪੁਆਇੰਟ ਆ ਤਾਂ ਉੱਥੇ ਪਹੁੰਚਣਾ। ਆਈਡੀਆ ਸਾਡੇ ਟੋਟਲ ਜ਼ਿਲ੍ਹੇ 'ਚ ਜਿਹੜੀ ਹੈਗੀ ਬਾਰਾਂ ਸੌ ਦੇ ਕਰੀਬ ਨਫਰੀ ਆ ਤੇ ਆਲਮੋਸਟ ਹਜ਼ਾਰ ਦੇ ਕਰੀਬ ਜਿਹੜੇ ਆ ਉਹ ਇਹਨਾਂ ਸ਼ਾਮਲ ਹੁੰਦੇ ਆ। ਪ੍ਰਾਇਓਰਟੀ ਸਭ ਤੋਂ ਪਹਿਲਾਂ ਤਾਂ ਉਹਨੂੰ ਫਿਜ਼ੀਕਲੀ ਦੇਖੀਦਾ ਵੀ ਉਹ ਉਹਦੇ 'ਚ ਕੋਈ ਫਿਜ਼ੀਕਲੀ ਤਾਂ ਨਹੀਂ ਕੋਈ ਗਲਤ, ਜੇ ਮੀਆਂ ਬੀਵੀ ਬੱਚੇ ਆ ਤਾਂ ਪਤਾ ਹੀ ਹੁੰਦਾ ਵੀ ਆਪਾਂ ਨੂੰ ਕੋਈ ਫੈਮਿਲੀ ਆ। ਅਦਰਵਾਈਜ਼ ਉਹਦੀ ਪੇਪਰ, ਉਹਦਾ ਨੰਬਰ ਪਲੇਟ ਔਰ ਗੱਡੀ ਹੈ ਤਾਂ ਉਹਦੀ ਡਿੱਗੀ ਵਗੈਰਾ, ਸਸਪੈਕਟਡ ਪਰਸਨ ਦੀ ਉਹ ਚਿਹਰੇ ਤੋਂ, ਉਹਦੇ ਗੱਡੀ ਦੇ, ਮੋਟਰਸਾਈਕਲ ਦੇ, ਟੂ ਵੀਲਰ ਦੇ ਉਹਦੇ ਹਾਵ ਭਾਵ ਤੋਂ ਪਤਾ ਲੱਗ ਜਾਂਦਾ ਵੀ ਇਹ ਬੰਦਾ ਸਸਪੈਕਟਡ ਹੈ। ਤੁਹਾਡੇ ਮਾਧਿਅਮ ਰਾਹੀਂ ਮੈਂ ਮਾਨਯੋਗ ਡੀਆਈ ਸਾਹਿਬ ਵੱਲੋਂ ਜਾਂ ਆਪਣੇ ਐਸਐਸਪੀ ਸਾਹਿਬ ਵੱਲੋਂ ਲੋਕਾਂ ਨੂੰ ਪ੍ਰੋਸੀਡ ਅਪੀਲ ਕਰਦਾ ਵੀ ਪੁਲਿਸ ਦਾ ਸਾਥ ਦਿਓ, ਨਾ ਕਿ ਡਰੋ ਜਾਂ ਭੱਜੋ, ਅਵੇਅਰ ਰਹੋ। ਤੁਸੀਂ ਮੋਸਟਲੀ ਜਿਹੜੇ ਜਿੰਨੇ ਵੀ ਹੈਗੇ ਆ ਆਪਾਂ ਨਾਕੇ ਲੱਗੇ ਆ, ਨਾਕੇ ਤੇ ਸਿਰਫ ਬੇਸਿਕ ਦੋ ਚੀਜ਼ਾਂ, ਆਰਸੀ ਤੇ ਆਪਣੀ ਲਾਇਸੈਂਸ ਹੈ, ਉਹ ਆਲਵੇਜ਼ ਤੁਹਾਡੇ ਕੋਲ ਰੱਖੋ, ਤੁਹਾਡੀ ਸੁਰੱਖਿਆ। ਹੈਲਮਟ ਪਾ ਲਓਗੇ, ਤੁਹਾਡੀ ਉਸ ਤੋਂ ਵੱਧ ਸੁਰੱਖਿਆ। ਅਸੀਂ ਤੁਹਾਡੀ ਹੈਲਪ ਲਈ ਆ, ਨਾ ਕਿ ਤੁਹਾਨੂੰ ਤੰਗ ਪਰੇਸ਼ਾਨ ਕਰਨ ਲਈ।